ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਪਲੀਜ਼ ਰਿਕੁਐਸਟ ਹੈ, ਇਹ ਮੇਰੀ ਖਬਰ ਵੱਧ ਤੋਂ ਵੱਧ ਸ਼ੇਅਰ ਕਰਨਾ, ਜਿਹੜੀ ਕਿ ਬਹੁਤ ਜ਼ਿਆਦਾ ਸਾਡੇ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਜੋ ਤੇ ਮੇਰੇ ਇੰਡੀਆ ਦੇ ਭਾਰਤ ਵਾਲੇ ਲੋਕ ਨੇ, ਜੋ ਕਿ ਆਪਣੇ ਇੰਡੀਆ ਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਦੇ ਨੇ, ਜਿਸ ਮਿੱਟੀ ਨਾਲ ਜੁੜੇ ਨੇ, ਇਹ ਮਾਨ ਵਤਨਾਂ ਦੇ ਨਾਲ ਜੁੜੇ ਨੇ, ਉਹ ਪਲੀਜ਼ ਰਿਕੁਐਸਟ ਹੈ, ਇਹ ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹ ਵੀਡੀਓਜ਼ ਮੇਰੇ ਪੀਐਮ ਮੋਦੀ ਜੀ ਤੱਕ ਪਹੁੰਚ ਸਕੇ, ਜਿਹੜੇ ਬਹੁਤ ਹੀ ਜ਼ਿਆਦਾ ਸਮਝਦਾਰ ਇਨਸਾਨ ਨੇ, ਜਿਨ੍ਹਾਂ ਨੇ ਸੋਚ ਸਮਝ ਕੇ ਉਹ ਕੰਮ ਕੋਈ ਵੀ ਨਹੀਂ ਕੀਤਾ ਜਿਹਦੇ ਵਿੱਚ ਕਿ ਮਤਲਬ ਕੱਲ੍ਹ ਨੂੰ ਸਾਡੇ ਇੰਡੀਆ ਦੇ ਬਾਰੇ ਕੋਈ ਮਤਲਬ ਪ੍ਰੋਬਲਮਸ ਖੜ੍ਹੀਆਂ ਹੁੰਦੀਆਂ ਜਾਂ ਸਾਡੇ ਛੋਟੇ ਛੋਟੇ ਬੱਚਿਆਂ ਬਾਰੇ ਪ੍ਰੋਬਲਮਸ ਖੜ੍ਹੀਆਂ ਹੁੰਦੀਆਂ, ਕਿਉਂਕਿ ਪੀਐਮ ਮੋਦੀ ਜੀ ਨੇ ਸਿਰਫ ਇਸ ਚੀਜ਼ ਸੋਚੀ ਕਿ ਕਿਤੇ ਨਾ ਕਿਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਇਸ ਚੀਜ਼ ਨੂੰ ਇੱਕ ਸਾਈਡ 'ਤੇ ਲਗਾ ਕੇ ਤੇ ਤਾਂ ਕਿ ਜਿਹੜੀ ਵੀ ਹੈ ਗੱਲਬਾਤ ਇੱਕ ਤਰੀਕੇ ਨਾਲ ਬੈਠ ਕੇ ਕੀਤੀ ਜਾਵੇ। ਤੇ ਬਾਰ-ਬਾਰ, ਬਾਰ-ਬਾਰ, ਬਾਰ-ਬਾਰ ਮੈਂ ਇਸ ਸ਼ਾਰਟ ਦੇ ਵਿੱਚ ਇੱਕ ਹੀ ਚੀਜ਼ ਬਾਰ-ਬਾਰ ਸੁਣੀ ਜਾ ਰਹੀ ਹਾਂ ਕਿ ਪਾਕਿਸਤਾਨ ਵੱਲੋਂ ਬਹੁਤ ਸਾਰੀਆਂ ਛੋਟੇ ਛੋਟੀਆਂ ਕੁੜੀਆਂ ਨੇ, ਜਿਹੜੀਆਂ ਕਿ ਮੈਕਸੀਮਮ ਅੱਠਵੀਂ, ਨੌਵੀਂ, ਦਸਵੀਂ ਦੇ ਪਾਸ-ਪਾਸ ਪੜ੍ਹਦੀਆਂ ਨੇ, ਤੇ ਉਹ ਬਾਰ-ਬਾਰ, ਬਾਰ-ਬਾਰ ਇੱਕ ਹੀ ਚੀਜ਼ ਨੂੰ ਰਿਲੀਜ਼ ਸਾਡੇ ਸਾਹਮਣੇ ਕਰੀ ਜਾ ਰਹੀਆਂ ਨੇ, ਇੰਡੀਆ ਨੂੰ ਦਿੱਤਾ ਏ ਜਵਾਬ ਪਾਕਿਸਤਾਨ ਨੇ, ਇੰਡੀਆ ਨੂੰ ਦਿੱਤਾ ਏ ਜਵਾਬ ਪਾਕਿਸਤਾਨ ਨੇ, ਤੇ ਮਤਲਬ ਡਰ ਗਿਆ, ਡਰ ਗਿਆ, ਡਰ ਗਿਆ। ਪਹਿਲਾਂ ਤਾਂ ਮੈਂ ਤੁਹਾਨੂੰ ਕਹਿ ਦੇਵਾਂ, ਦੇਖੋ, ਇੱਥੇ ਕੋਈ ਕਿਸੇ ਕੋਲੋਂ ਨਹੀਂ ਜੇ ਡਰਦਾ, ਨਾ ਤਾਂ ਕੋਈ ਕਿਸੇ ਕੋਲੋਂ ਇੱਥੇ ਡਰਦਾ ਜੇ, ਨਾ ਕਿਸੇ ਨੂੰ ਇੱਥੇ ਕਿਸੇ ਦਾ ਡਰ ਖਤਰਾ ਜੇ। ਇੱਥੇ ਜਿੰਦੇ ਜੀ ਹਰ ਇੱਕ ਹਮਲਾ ਕਰਨ ਲਈ ਤਿਆਰ ਹੈ। ਇੱਥੇ ਜਿੰਦੇ ਜੀ ਹਰ ਕੋਈ ਸ਼ੇਰ ਹੈ, ਕਿਉਂਕਿ ਗਿੱਦੜ ਤਾਂ ਕੋਈ ਰਹਿ ਹੀ ਨਹੀਂ ਗਿਆ। ਖਾਸ ਕਰਕੇ ਸਾਡੇ ਇੰਡੀਆ ਦੇ ਵਿੱਚ ਗਿੱਦੜ ਕੋਈ ਵੀ ਨਹੀਂ ਰਹਿ ਗਿਆ, ਸਭ ਸ਼ੇਰ ਹੈ। ਤੇ ਤੁਸੀਂ ਬਾਰ-ਬਾਰ, ਬਾਰ-ਬਾਰ ਇਸ ਚੀਜ਼ ਨੂੰ ਕਿਉਂ ਰਿਲੀਜ਼ ਕਰ ਰਹੇ ਹੋ? ਤੁਸੀਂ ਚਾਹੁੰਦੇ ਕੀ ਹੋ ਕਿ ਲੜਾਈਆਂ ਸ਼ੁਰੂ ਹੋਣ? ਤੁਸੀਂ ਚਾਹੁੰਦੇ ਹੋ ਕਿ ਜਿਸ ਤਰ੍ਹਾਂ ਤੁਹਾਡੇ ਬੱਚੇ ਵਿਚਾਰੇ ਰੋਂਦੇ ਫਿਰਦੇ ਸੀ, ਨਿੱਕੇ ਨਿੱਕੇ ਮਾਵਾਂ ਨੂੰ ਲੱਭਦੇ ਹੋਏ ਰੋਟੀ ਤੋਂ ਆਤਰ ਹੋ ਗਏ ਸੀ, ਸਮਾਨ ਸਭ ਕੁਛ ਬਿਖਰ ਬੁਖਰ ਗਿਆ ਸੀ, ਤੁਸੀਂ ਇਸ ਤਰ੍ਹਾਂ ਦਾ ਕੁਛ ਚਾਹੁੰਦੇ ਹੋ? ਮੈਂ ਖੁਦ ਇਸ ਫੇਸਬੁੱਕ ਦੇ ਵਿੱਚ ਵੀਡੀਓਜ਼ ਦੇਖੀ ਸੀ, ਜਿਹਦੇ ਵਿੱਚ ਇੱਕ ਛੋਟਾ ਜਿਹਾ ਬੱਚਾ ਰੋ ਰਿਹਾ, ਆਪਣੀ ਮਾਂ ਨੂੰ ਲੱਭ ਰਿਹਾ। ਬਹੁਤ ਸਾਰੇ ਬੱਚੇ ਰੋ ਰਹੇ ਨੇ, ਮਾਵਾਂ ਨੂੰ ਲੱਭ ਰਹੇ ਨੇ। ਮਾਵਾਂ ਕਿਤੇ ਨੇ, ਬੱਚੇ ਕਿਤੇ ਨੇ, ਸਮਾਨ ਬਿਖਰਿਆ ਪਿਆ ਹੈ, ਖੇੜੂ ਖੇੜੂ ਸਭ ਕੁਛ ਹੋ ਚੁੱਕਿਆ। ਤੁਸੀਂ ਇਹ ਇਸ ਤਰ੍ਹਾਂ ਦਾ ਕੁਛ ਚਾਹੁੰਦੇ ਹੋ? ਜੇ ਤੇ ਤੁਸੀਂ ਸਮਝ ਲਓ ਕਿ ਇਸ ਤਰ੍ਹਾਂ ਦਾ ਕੁਛ ਚਾਹੁੰਦੇ ਹੋ ਤੇ ਮੈਨੂੰ ਮਤਲਬ ਦੱਸੋ ਕਿ ਮਤਲਬ ਜਾਂ ਤੁਸੀਂ ਕਮੈਂਟਸ ਰਾਹੀਂ ਕੋਈ ਰਿਪਲਾਈ ਦੇਵੋ। ਤੇ ਫਿਰ ਵੀ ਹੈ ਜੇ ਮਤਲਬ ਇਹ ਨਾ ਸੋਚਣਾ ਕਿ ਜੇ ਮਤਲਬ ਸਾਡੇ ਇੰਡੀਆ ਵਾਲੇ ਲੋਕ ਸ਼ਾਂਤ ਬੈਠੇ ਨੇ ਤੇ ਮਤਲਬ ਇੱਕਦਮ ਆਪਣੇ ਆਪ ਨੂੰ ਬਿਲਕੁਲ ਫ੍ਰੀ ਮਾਈਂਡਸ ਹੋ ਕੇ ਬੈਠੇ ਨੇ, ਤੇ ਤੁਸੀਂ ਮਤਲਬ ਬਾਰ-ਬਾਰ, ਬਾਰ-ਬਾਰ ਇਸ ਵੀਡੀਓ ਨੂੰ ਬਾਰ-ਬਾਰ ਸ਼ੋਅ ਕਰਕੇ ਇਸ ਚੀਜ਼ ਨੂੰ ਜਤਾਉਣਾ ਚਾਹੁੰਦੇ ਹੋ ਕਿ ਇੰਡੀਆ ਮਤਲਬ ਹਾਰ ਗਿਆ, ਇੰਡੀਆ ਹਾਰ ਗਿਆ, ਇੰਡੀਆ ਹਾਰ ਗਿਆ। ਮੇਰੀ ਅੱਜ ਇੱਕ ਜ਼ਿੰਦਗੀ 'ਚ ਸਿਰਫ ਛੋਟੀ ਜਿਹੀ ਗੱਲ ਸੁਣੋ। ਮੈਂ ਇੱਕ ਆਮ ਚੀਜ਼ ਹਾਂ, ਮੈਂ ਇੱਕ ਆਮ ਪਾਰਟੀ ਹਾਂ, ਮੈਂ ਨਾਰਮਲ ਇੱਕ ਨਾਰਮਲ ਇੱਕ ਹਾਊਸ ਵਾਈਫ ਹਾਂ। ਮੈਂ ਕੋਈ ਲੀਡਰ ਨਹੀਂ ਹਾਂ, ਮੈਂ ਕੋਈ ਵੋਟਰ ਨਹੀਂ ਹਾਂ, ਮੈਂ ਕੋਈ ਜਨਤਾ ਦੇ ਵਿੱਚ ਨਹੀਂ ਆਉਂਦੀ। ਮੈਂ ਸਿਰਫ ਆਪਣੀ ਇੱਕ ਗੱਲ ਕਰਨਾ ਚਾਹ ਰਹੀ ਹਾਂ ਤੁਹਾਡੇ ਨਾਲ, ਸਾਰਿਆਂ ਨਾਲ, ਚਾਹੇ ਫਿਰ ਉਹ ਪਾਕਿਸਤਾਨ ਤੱਕ ਪਹੁੰਚੇ, ਚਾਹੇ ਫਿਰ ਇੰਡੀਆ ਤੱਕ ਪਹੁੰਚੇ, ਕਿ ਜੇ ਸਾਡੇ ਆਪਣੇ ਹੀ ਇਸ ਜਗ੍ਹਾ ਤੇ ਸ਼ਾਂਤੀ ਹੈ, ਪਰਿਵਾਰ ਸ਼ਾਂਤ ਹੈ, ਘਰ ਬਾਰ ਸੁੱਖ ਹੈ, ਚੈਨ ਹੈ, ਸੰਤੁਸ਼ਟੀ ਹੈ, ਤੇ ਫਿਰ ਅਸੀਂ ਕਿਉਂ ਝਗੜਿਆਂ 'ਚ ਪੈਣਾ? ਅਸੀਂ ਕਿਉਂ ਰਿਲੀਜ਼ ਕਰਵਾਉਣਾ ਹੈ? ਉਹ ਟਾਈਮ ਭੁੱਲ ਗਏ ਜਦੋਂ ਮਤਲਬ ਸਮੇਂ ਤੋਂ ਪਹਿਲਾਂ ਹੀ ਲਾਈਟਾਂ ਬੰਦ ਹੋ ਜਾਂਦੀਆਂ ਸੀ। ਉਹ ਟਾਈਮ ਬੰਦ ਹੋ ਗਏ, ਸਮੇਂ ਭੁੱਲ ਗਏ ਜਿਹੜੇ ਵਿਚਾਰੇ ਦਿਹਾੜੀ ਦੱਪੇ ਵਾਲੇ ਲਾ ਲਾ ਕੇ ਰੇਹੜੀਆਂ ਨਿਊਡਲ ਟਿੱਕੀਆਂ ਦੀਆਂ ਟਾਈਮ ਸਿਰ ਚਾਰ ਵਜੇ ਤੋਂ ਸ਼ੁਰੂ ਹੋ ਜਾਂਦੇ ਸੀ, ਜਿਨ੍ਹਾਂ ਨੇ ਪਤਾ ਵੀ ਨਹੀਂ ਸੀ ਕਿ ਆਜ ਰੁਪਈਆ ਕਮਾਉਣਾ ਵੀ ਕਿ ਨਹੀਂ ਕਮਾਉਣਾ। ਜੇ ਅੱਜ ਕੋਈ ਰੋਟੀ ਖਾ ਰਿਹਾ ਹੈ, ਸਭ ਕੁਛ ਸਮੇਂ ਨਾਲ ਮਿਲ ਰਿਹਾ, ਤੇ ਉਹਨੂੰ ਰਹਿਣ ਦਿਓ ਸ਼ਾਂਤ ਹੋਏ। ਇਸ ਚੀਜ਼ ਦਾ ਰਿਲੀਜ਼ ਨਾ ਕਰਵਾਓ ਬਾਰ-ਬਾਰ ਕਿ ਇੰਡੀਆ ਮਤਲਬ ਹਾਰ ਗਿਆ, ਇੰਡੀਆ ਹਾਰ ਗਿਆ, ਇੰਡੀਆ ਡਰ ਗਿਆ, ਇੰਡੀਆ ਡਰ ਗਿਆ। ਜ਼ਿੰਦਗੀ ਦੇ ਵਿੱਚ ਇਹ ਇੰਡੀਆ ਅੱਜ ਵੀ ਹਿੰਦੁਸਤਾਨ ਜ਼ਿੰਦਾਬਾਦ, ਕੱਲ੍ਹ ਵੀ ਹਿੰਦੁਸਤਾਨ ਜ਼ਿੰਦਾਬਾਦ ਔਰ ਰਹਿੰਦੀ ਦੁਨੀਆ ਤੱਕ ਹਿੰਦੁਸਤਾਨ ਜ਼ਿੰਦਾਬਾਦ ਰਹੇਗਾ। ਤੁਹਾਨੂੰ ਜੇ ਆਪਣੇ ਮੁਲਕ ਨਾਲ ਪਿਆਰ ਹੈ ਪਾਕਿਸਤਾਨ ਨੂੰ, ਤੇ ਇੰਡੀਆ ਵਾਲੇ ਨੂੰ ਵੀ ਆਪਣੇ ਮੁਲਕ ਨਾਲ ਪਿਆਰ ਹੈ। ਅਸੀਂ ਤੇ ਨਹੀਂ ਰੀਲਾਂ ਮਤਲਬ ਬਾਰ-ਬਾਰ ਚੜ੍ਹਾ ਰਹੇ ਕਿ ਡਰ ਗਿਆ, ਡਰ ਗਿਆ, ਡਰ ਗਿਆ। ਇੱਕ ਟਾਈਮ ਸੀ ਛੋਟੇ ਛੋਟੀਆਂ ਲੜਕੀਆਂ ਸਮਾਰਟ ਸਮਾਰਟ ਪਾਕਿਸਤਾਨ ਦੀਆਂ ਤੇ ਬਾਰ-ਬਾਰ ਇਸ ਚੀਜ਼ ਨੂੰ ਰਿਲੀਜ਼ ਕਰਾਉਂਦੇ ਸੀ, ਉਹ ਇੰਡੀਆ ਵਾਲੋ ਤੁਸੀਂ ਸਾਡਾ ਪਾਣੀ ਕਿਉਂ ਮਤਲਬ ਸਟਾਪ ਕਰ ਦਿੱਤਾ, ਸਾਨੂੰ ਪਾਣੀ ਥੋੜ੍ਹਾ ਬਹੁਤਾ ਦੇ ਦੇਵੋ, ਉਹ ਫਲਾਨੀ ਚੀਜ਼ ਕਰਨੀ ਹੈ, ਢਿੰਗੜੀ ਚੀਜ਼ ਕਰਨੀ ਹੈ। ਮੈਂ ਤਾਂ ਉਸ ਟਾਈਮ ਵੀ ਪੀਐਮ ਮੋਦੀ ਨੂੰ ਇਹੀ ਮੇਰਾ ਸੁਨੇਹਾ ਜਾਣ ਦਾ ਸੀ ਕਿ ਸਰ ਜੋ ਵੀ ਹੈ ਆਪਣੀ ਗੱਲ ਨੂੰ ਨਾਰਮਲ ਇੱਕ ਤਰੀਕੇ ਨਾਲ ਸੁਝਾਵ ਸੁਝਾਵ ਕਰ ਲਵੋ, ਜਿਸ ਕਾਰਨ ਇਹ ਝਗੜਾ ਲਫੜਾ ਵੱਧ ਨਾ ਜਾਵੇ ਤੇ ਜਿਹੜੇ ਸਾਡੇ ਛੋਟੇ ਛੋਟੇ ਬੱਚੇ ਨੇ, ਘਰ ਹੈ, ਪਰਿਵਾਰ ਹੈ, ਇੰਨੀ ਮੁਸ਼ਕਿਲਾਂ ਦੇ ਨਾਲ ਸੈਟਿੰਗ ਸਾਰੀ ਆਪਣੀ ਲਾਈਫ ਦੀ ਕੀਤੀ ਹੈ, ਇਹ ਕਿਤੇ ਖੇੜੂ ਖੇੜੂ ਮਿੰਟੋ ਮਿੰਟੀ 'ਚ ਨਾ ਹੋ ਜਾਵੇ ਕਿਸੇ ਦੀ ਛੋਟੀ ਜਿਹੀ ਹਰਕਤ ਕਾਰਨ। ਤੇ ਤੁਸੀਂ ਬਾਰ-ਬਾਰ ਯਾਰ ਕੀ ਰਿਲੀਜ਼ ਕਰਵਾਉਣਾ ਚਾਹੁੰਦੇ ਹੋ? ਮੈਨੂੰ ਇਹ ਨਹੀਂ ਸਮਝ ਆ ਰਹੀ ਕਿਉਂ ਰਿਲੀਜ਼ ਕਰਵਾਉਣਾ ਚਾਹੁੰਦੇ ਹੋ। ਮੈਂ ਮੈਕਸਿਮਮ ਪੰਦਰਾਂ ਮਿੰਟ ਹੋ ਚੱਲੇ ਮੈਂ ਫੇਸਬੁੱਕ ਦੇ ਵਿੱਚ ਇੱਕੋ ਹੀ ਚੀਜ਼ ਦੇਖੀ ਜਾ ਰਹੀ ਹਾਂ, ਪਾਕਿਸਤਾਨ ਵੱਲੋਂ ਨੌਨ ਸਟਾਪ ਇੰਡੀਆ ਵਾਲਿਆਂ ਨੂੰ ਬੋਲੀ ਹੀ ਜਾ ਰਹੇ ਨੇ, ਇੰਡੀਆ ਵਾਲਿਆਂ ਨੂੰ ਬੋਲੀ ਹੀ ਜਾ ਰਹੇ ਨੇ, ਇੰਡੀਆ ਵਾਲਿਆਂ ਨੂੰ ਬੋਲੀ ਜਾ ਰਹੇ ਨੇ। ਇੰਡੀਆ ਵਾਲੇ ਗਰਜਦੇ ਨਹੀਂ ਹੈ, ਤੇ ਜਦੋਂ ਗਰਜਣ ਦੇ ਵੀ ਵਰਸਦੇ ਬਹੁਤ ਜ਼ਿਆਦਾ ਹੈ, ਇਸ ਲਈ ਉਹ ਸ਼ਾਂਤ ਹੈ ਤਾਂ ਉਹਨਾਂ ਨੂੰ ਸ਼ਾਂਤ ਰਹਿਣ ਦੇਵੋ। ਮੈਂ ਨਹੀਂ ਚਾਹੁੰਦੀ ਕਿ ਉਹ ਵਰਸਨ, ਉਹ ਗਰਜਨ। ਮੈਂ ਨਹੀਂ ਚਾਹੁੰਦੀ ਕਿ ਹਮਲਾ ਸਟਾਰਟ ਇੱਕਦਮ ਸਟਾਰਟਸ ਹੋ ਜਾਵੇ। ਮੈਂ ਨਹੀਂ ਚਾਹੁੰਦੀ ਕਿ ਸਾਡੇ ਵਰਗੇ ਨਿੱਕੇ ਨਿੱਕੇ ਬੱਚੇ, ਮਾਵਾਂ, ਪਿਤਾ, ਘਰ ਬਾਰ, ਪਰਿਵਾਰ ਸਭ ਕੁਝ ਖੇੜੂ ਖੇੜੂ ਹੋ ਜਾਵੇ। ਮੈਂ ਕੁਛ ਨਹੀਂ ਚਾਹੁੰਦੀ। ਮੈਂ ਮੈਂ ਇਸ ਇਹ ਵੀਡੀਓ ਨੂੰ ਇਸ ਲਈ ਨਹੀਂ ਪਾਉਣਾ ਚਾਹੁੰਦੀ ਕਿ ਮਤਲਬ ਤੁਹਾਡੇ ਤੱਕ ਮਤਲਬ ਕਿਸੇ ਤਰ੍ਹਾਂ ਪਤਾ ਨਹੀਂ ਤੁਹਾਨੂੰ ਫੀਲ ਹੋਵੇ ਕਿ ਕਿਉਂ। ਸਿਰਫ ਇਸ ਲਈ ਜਿਸ ਗੁਰੂ ਨੂੰ ਪਿਆਰ ਕਰੀਏ, ਜਿਸ ਮਾਨ ਵਿੱਚ ਰਹੀਏ, ਜਿਸ ਸਥਾਨ ਵਿੱਚ ਰਹੀਏ, ਜੇ ਅਸੀਂ ਉਸ ਦੀ ਇੱਜ਼ਤ ਨਹੀਂ ਨਾ ਕੀਤੀ ਤੇ ਸਮਝੋ ਬਨਾਵਟੀ ਇੱਜ਼ਤ ਦਾ ਕੋਈ ਫਾਇਦਾ ਨਹੀਂ, ਕੋਈ ਫਾਇਦਾ ਨਹੀਂ। ਜੇ ਅੱਜ ਮੇਰਾ ਜਨਮ ਕਿਤੇ ਹੋਰ ਸਥਾਨ 'ਤੇ ਹੁੰਦਾ ਤੇ ਸ਼ਾਇਦ ਉਸ ਨੂੰ ਵੀ ਮੈਂ ਓਨਾ ਹੀ ਸਪੋਰਟ ਔਰ ਓਨਾ ਹੀ ਪਿਆਰ ਕਰਦੀ ਜਿੰਨਾ ਪਿਆਰ ਅੱਜ ਮੈਂ ਇਸ ਧਰਤੀ ਨਾਲ ਕਰਦੀ ਹਾਂ, ਜਿਹੜੀ ਸਾਨੂੰ ਮਾਨ ਵਤਨਾਂ ਦੀ ਮਿੱਟੀ ਕਿਹਾ ਜਾਂਦਾ ਹੈ। ਇਸ ਨਾਲ ਅਸੀਂ ਜੁੜੇ ਹੋਏ ਹਾਂ।
ਇਸ ਲਈ ਪਲੀਜ਼ ਰਿਕੁਐਸਟ ਹੈ ਪੀਐਮ ਮੋਦੀ ਜੀ, ਮੈਂ ਇੱਕ ਹੀ ਗੱਲ ਤੁਹਾਨੂੰ ਕਹਿਣਾ ਚਾਹੁੰਦੀ ਹਾਂ, ਇਹ ਜੋ ਬੋਲਦੇ ਇਹਨਾਂ ਨੂੰ ਬੋਲਣ ਦਿਓ, ਇਹ ਜੋ ਰੀਲਾਂ ਪਾ ਰਹੇ ਨੇ ਇਹਨਾਂ ਨੂੰ ਪਾਉਣ ਦਿਓ। ਦੇਖੋ, ਸਿਰਫ ਇੱਕੋ ਹੀ ਰਿਪੇਅਰ ਹੈ ਮੇਰੀ ਤੁਹਾਡੇ ਅੱਗੇ, ਇੱਕੋ ਹੀ ਪ੍ਰਾਰਥਨਾ ਹੈ ਤੁਹਾਡੇ ਅੱਗੇ ਕਿ ਜਿਸ ਤਰ੍ਹਾਂ ਚੱਲ ਰਿਹਾ ਮਾਹੌਲ, ਸਿਰਫ ਉੱਦਾਂ ਹੀ ਰਹਿਣ ਦਿਓ, ਸ਼ਾਂਤੀ ਭਰਿਆ ਅਤੇ ਵਧੀਆ ਭਰਿਆ। ਔਰ ਜਿਸ ਤਰ੍ਹਾਂ ਅੱਜ ਦੇ ਟਾਈਮ ਦੇ ਵਿੱਚ ਹਰ ਇੱਕ ਆਪਣੇ ਕਾਰੋਬਾਰ ਬਿਜਨਸ ਲਈ ਹਰ ਜਗ੍ਹਾ 'ਤੇ ਨਿਕਲਿਆ ਹੋਇਆ ਹੈ ਕਮਾਉਣ ਲਈ, ਤਾਂ ਉਸ ਨੂੰ ਕਮਾਈ ਦਾ ਸਾਧਨ ਇਸ ਤਰ੍ਹਾਂ ਹੀ ਬਣਿਆ ਰਹੇ। ਬਾਕੀ ਜੇ ਤੁਹਾਨੂੰ ਲੱਗਦਾ ਹੈ ਕਿ ਮੇਰੀ ਟੋਕ ਦੀ ਕੁਛ ਲੈਂਗੁਏਜ ਦੇ ਵਿੱਚ ਕੁਛ ਗਲਤੀ ਮਲਤੀ ਹੋਈ ਹੈ, ਤੇ ਮੈਨੂੰ ਪਲੀਜ਼ ਰਿਕੁਐਸਟ ਹੈ ਮਾਫ ਕਰ ਦੇਣਾ। ਬਟ ਦੇਖੋ, ਮੈਂ ਜੋ ਦੇਖ ਰਹੀ ਹਾਂ ਪਾਕਿਸਤਾਨ ਵੱਲੋਂ ਰੀਲਸ ਅਪਡੇਟ ਹੁੰਦੀਆਂ ਆ ਰਹੀਆਂ, ਅਪਡੇਟ ਹੁੰਦੀਆਂ ਆ ਰਹੀਆਂ, ਉਸ ਚੀਜ਼ ਨੂੰ ਮੈਂ ਨਹੀਂ ਝੱਲ ਸਕਦੀ, ਬਿਲਕੁਲ ਨਹੀਂ ਝੱਲ ਸਕਦੀ। ਜੇ ਤੁਹਾਡੀ ਜ਼ਿੰਦਗੀ 'ਚ ਲਿਖਿਆ ਨਾ ਜੀਣਾ, ਤੇ ਦੁਨੀਆ ਦੀ ਕੋਈ ਤਾਕਤ ਨਹੀਂ ਕਿ ਤੁਹਾਨੂੰ ਮਾਰ ਸਕੇ। ਤੇ ਜੇ ਤੁਹਾਡੀ ਜ਼ਿੰਦਗੀ 'ਚ ਨਹੀਂ ਨਾ ਲਿਖਿਆ ਜੀਣਾ, ਤੇ ਜਿ ਸਾਹਮਣੇ ਖਲੋਤਾ ਖਲੋਤਾ ਹਰ ਇੱਕ ਇਨਸਾਨ ਕਿਸੇ ਨੂੰ ਮਾਰ ਕੇ ਫੁਰਲ ਹੋ ਜਾਂਦਾ ਮਿੰਟੋ ਮਿੰਟੀ। ਇਸ ਲਈ ਪਲੀਜ਼ ਰਿਕੁਐਸਟ ਹੈ, ਇਹ ਮੇਰੀ ਖਬਰ ਵੱਧ ਤੋਂ ਵੱਧ ਸ਼ੇਅਰ ਕਰਨਾ, ਤਾਂ ਕਿ ਕਿਤੇ ਨਾ ਕਿਤੇ ਕੋਈ ਕ੍ਰੋਧ ਵਿੱਚ ਆ ਕੇ ਉਹੋ ਜਿਹੀ ਗੱਲ ਨਾ ਕਰ ਜਾਵੇ ਜਾਂ ਉਹੋ ਜਿਹੀ ਕੋਈ ਹਮਲਾ ਨਾ ਕਰ ਜਾਵੇ, ਜਿਸ ਹਮਲੇ ਤੋਂ ਜਾਂ ਕ੍ਰੋਧ ਤੋਂ ਕੱਲ੍ਹ ਨੂੰ ਸਾਡੀ ਹੀ ਫੈਮਿਲੀ, ਸਾਡਾ ਪਰਿਵਾਰ, ਸਾਡਾ ਇੰਡੀਆ ਜਿਹੜਾ ਕਿ ਇਸ ਤਰ੍ਹਾਂ ਹੋ ਜਾਵੇ। ਮੈਂ ਨਹੀਂ ਚਾਹੁੰਦੀ। ਬਾਕੀ ਪਰਮਾਤਮਾ ਸਭ ਦਾ ਸਰਬੱਤ ਦਾ ਭਲਾ ਕਰੇ। ਸੋ।